ਦੇਸ਼ ਨੂੰ ਹਰਿਆ ਭਰਿਆ ਅਤੇ ਖੁਸ਼ਹਾਲ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਕੀਤੇ ਜਾ ਰਹੇ ਹਨ ਉਪਰਾਲੇ ਅਤੇ ਜਗ੍ਹਾ ਜਗ੍ਹਾ ਤੇ ਕੀਤਾ ਜਾ ਰਿਹਾ ਬੂਟਿਆਂ ਦਾ ਪ੍ਰਬੰਧ, ਲਗਾਏ ਜਾ ਰਹੇ ਹਨ ਬੂਟੇ। ਅੱਜ ਬਠਿੰਡਾ ਦੀ ਠੰਡੀ ਸੜਕ ਤੇ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਅਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪੌਦੇ ਲਗਾਏ ਗਏ। ਇਸ ਮੌਕੇ ਉਹਨਾਂ ਦੇ ਨਾਲ ਵੱਡੀ ਗਿਣਤੀ 'ਚ ਵਰਕਰ ਵੀ ਸ਼ਾਮਲ ਸਨ ਅਤੇ ਇਸੇ ਤਰ੍ਹਾਂ ਬਠਿੰਡਾ ਦੇ ਟਰਾਂਸਪੋਰਟ ਨਗਰ ਵਿਖੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੂਟੇ ਲਗਾਏ ਗਏ, ਜਿੱਥੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਵੀ ਇੱਥੇ ਬੂਟੇ ਲਗਾ ਕੇ ਦੇਸ਼ ਨੂੰ ਹਰਾ ਭਰਾ ਬਣਾਉਣ ਦੇ ਸਾਰੇ ਕੰਮ ਦੇ ਵਿੱਚ ਉਹਨਾਂ ਵੱਲੋਂ ਆਪਣਾ ਸਹਿਯੋਗ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਟਰਾਂਸਪੋਰਟ ਨਗਰ ਤੇ ਬਠਿੰਡਾ ਦੀ ਠੰਡੀ ਸੜਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵਿਧਾਇਕ ਜਗਰੂਪ ਸਿੰਘ ਗਿੱਲ, ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਅਤੇ ਉਸ ਦੇ ਨਾਲ ਹੀ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਬੂਟੇ ਲਗਾ ਕੇ ਦੇਸ਼ ਨੂੰ ਹਰਾ ਭਰਾ ਬਣਾਉਣ ਦੇ ਲਈ ਜੋ ਇੱਕ ਮੁਹਿੰਮ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਹੈ, ਉਸ ਦੇ ਵਿੱਚ ਸਹਿਯੋਗ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਅੰਦਰ ਵੱਡੀ ਗਿਣਤੀ ਵਿੱਚ ਪੌਦੇ ਲਗਾਏ ਗਏ। ਇਸ ਮੌਕੇ ਉਹਨਾਂ ਦੇ ਨਾਲ ਬਠਿੰਡਾ ਦੇ ਐਸਐਸਪੀ ਦੀਪਕ ਪਾਰਕ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਰਹੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ?
ਦੇਖੋ, ਇਹ ਬਹੁਤ ਹੀ ਵੱਡਾ ਉਪਰਾਲਾ ਹੈ। ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਇੱਥੇ ਐਸਐਸਪੀ ਸਾਹਿਬ ਦੀਪਕ ਪਾਰਕ ਜੀ, ਐਮਐਲਏ ਸਾਹਿਬ ਤੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਇਹ ਜਿਹੜੀ ਮੁਹਿੰਮ ਹੈ, ਇਹ ਬਹੁਤ ਚੰਗੀ ਹੈ, ਕਿਉਂਕਿ ਕੋਵਿਡ ਦੇ ਵਿੱਚ ਬਹੁਤ ਲੋਕਾਂ ਨੇ ਆਪਦੀ ਜਾਨਾਂ ਗਵਾਈਆਂ ਤੇ ਮੈਂ ਬੜਾ ਖੁਸ਼ਕਿਸਮਤ ਹਾਂ ਵੀ ਮੈਨੂੰ ਅੱਜ ਜਦੋਂ ਪੌਦਾ ਲਾਉਣ ਲੱਗਿਆ ਤਾਂ ਮੈਨੂੰ ਬੇਲ ਪੱਤਰ ਲਾਉਣ ਦਾ ਪੌਦਾ ਦਾ ਮੌਕਾ ਮਿਲਿਆ। ਇਹ ਬੇਲ ਪੱਤਰ ਨਾਲ ਹੀ ਮੰਦਿਰ ਹੈ ਸ਼ਿਵ ਜੀ ਦਾ, ਤੇ ਇਸ ਕਰਕੇ ਵੀ ਜਦੋਂ ਬੇਲ ਪੱਤਰ ਵੱਡੇ ਹੋਣਗੇ ਤੇ ਕਿੰਨੀਆਂ ਆਸਥਾਵਾਂ ਨਾਲ ਜੁੜੀਆਂ ਲੋਕਾਂ ਦੀਆਂ। ਇਸ ਕਰਕੇ ਇਹ ਬਹੁਤ ਖੁਸ਼ੀ ਦੇ ਮੌਕੇ ਹੁੰਦੇ ਨੇ ਜਦੋਂ ਤੁਹਾਨੂੰ ਇਹੋ ਜਿਹੇ ਮੌਕੇ ਤੇ ਆਉਣ ਦਾ ਮੌਕਾ ਮਿਲਦਾ ਹੈ। ਤੇ ਮੈਂ ਸਾਰੀ ਟੀਮ ਨੂੰ, ਸਿਵਲ ਡਿਫੈਂਸ ਦੀ ਟੀਮ ਨੂੰ, ਐਸਐਸਪੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਸਾਰਿਆਂ ਨੂੰ ਮੈਂ ਬੜਾ ਧੰਨਵਾਦੀ ਹਾਂ। ਤੇ ਮੈਂ ਵੀ ਬੜਾ ਖੁਸ਼ਕਿਸਮਤ ਹਾਂ ਵੀ ਮੈਨੂੰ ਇੱਥੇ ਦੁਬਾਰਾ ਆਉਣ ਦਾ ਮੌਕਾ ਮਿਲਿਆ। ਤੇ ਮੈਂ ਇਸ ਤਰ੍ਹਾਂ ਦੇ ਮੁਹਿੰਮ ਦੀ ਆਉਣ ਵਾਲੇ ਟਾਈਮ ਜਿਹੜੇ ਬੱਚੇ ਆ, ਉਹਨਾਂ ਨੂੰ ਬੜੀ ਹੀ ਚੰਗੀਆਂ ਖੁਸ਼ੀਆਂ ਮਿਲਣਗੀਆਂ ਤੇ ਮੈਂ ਇਸੇ ਤਰ੍ਹਾਂ ਦੇ ਮੁਹਿੰਮ ਨੂੰ ਹਮੇਸ਼ਾ ਅੱਗੇ ਵਧਾਉਣ ਦੇ ਵਿੱਚ ਆਪਦਾ ਯੋਗਦਾਨ ਦਿੰਦਾ ਰਹਾਂਗਾ।
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਬਠਿੰਡਾ ਜੀ ਦਾ, ਗਿੱਲ ਸਾਹਿਬ ਦਾ, ਸਾਡੇ ਪੀਸੀਏ ਦੇ ਆਪਣੇ ਚੇਅਰਮੈਨ ਮਹਿਤਾ ਸਾਹਿਬ ਜੀ ਦਾ, ਆਪਣੇ ਯੋਗੀ ਜੀ ਦਾ, ਇਹਨਾਂ ਦੀ ਟੀਮ ਦਾ ਕਿ ਸਾਰੇ ਇੱਥੇ ਆਏ ਹੈ। ਇਹਨਾਂ ਨੇ ਅੱਜ ਜਿਹੜਾ ਹੈਗਾ ਇਹ ਉਪਰਾਲਾ ਜਿਹੜਾ ਕੀਤਾ ਹੈ। ਤੇ ਜਦੋਂ ਐਮਐਲਏ ਸਾਹਿਬ ਆਪ ਪੂਰੇ ਸ਼ਹਿਰ ਵਾਸੀਆਂ ਨੂੰ ਮੋਟੀਵੇਟ ਕਰ ਰਹੇ, ਤੇ ਮੈਂ ਸਮਝਦਾ ਕਿ ਆਪਾਂ ਸਾਰਿਆਂ ਨੂੰ ਮਿਲ ਕੇ ਜਿਹੜਾ ਹੈਗਾ ਇਨਸਪੀਰੇਸ਼ਨ ਲੈ ਕੇ ਜਿਹੜਾ ਨਸ਼ੇ ਦੇ ਖਿਲਾਫ ਤੇ ਰੁੱਖਾਂ ਦੇ ਫੇਵਰ 'ਚ ਜੋ ਆਪਣਾ ਕਰ ਰਹੇ ਹੈ ਕਿ ਨਸ਼ੇ ਹਟਾਓ, ਰੁੱਖ ਲਗਾਓ, ਇਸ ਚੀਜ਼ ਨੂੰ ਆਪਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ।
ਆਪਾਂ ਦੇਖੋ, ਆਪਣੇ ਪੰਜਾਬੀ ਚ ਮਾਵਾਂ ਨੂੰ ਠੰਡੀਆਂ ਛਾਵਾਂ ਕਿਹਾ ਗਿਆ ਹੈ। ਇਹਦਾ ਮਤਲਬ ਦੇਖੋ ਛਾਂ ਦੀ ਕਿੰਨੀ ਇੰਪੋਰਟੈਂਸ ਹੈਗੀ ਕਿ ਛਾਂ ਨੂੰ ਮਾਂ ਦੇ ਬਰਾਬਰ ਦਰਜਾ ਦਿੱਤਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਿੱਛੇ ਦੇਖਿਆ ਗਰਮੀ ਕਿੰਨੀ ਜ਼ਿਆਦਾ ਭੈੜੀ ਸੀਗੀ, ਤੇ ਆਉਣ ਵਾਲੇ ਸਮਾਂ ਦੇ ਵਿੱਚ ਪਾਣੀ ਤੋਂ ਲੈ ਕੇ ਤੇ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਲੋਕ ਤਾਂ ਕਹਿੰਦੇ ਵਰਲਡ ਵਾਰਸ ਵੀ ਇਸ ਤੇ ਹੋਣੀ ਹੈ। ਤੇ ਜਿਹੜੀ ਰੁੱਖ ਹੈਗੇ, ਇਹਨਾਂ ਦਾ ਇੰਪੋਰਟੈਂਸ ਹੈਗੀ ਹੈ ਕਿ ਇਹ ਪਾਣੀ ਵੀ ਪ੍ਰੋਵਾਈਡ ਕਰਦੇ ਹੈ, ਰੇਨਸ ਵੀ ਪ੍ਰੋਵਾਈਡ ਕਰਦੇ ਹੈ ਤੇ ਛਾਵਾਂ ਵੀ ਪ੍ਰੋਵਾਈਡ ਕਰਦੇ। ਟੈਂਪਰੇਚਰ ਨੂੰ ਕੰਟਰੋਲ ਕਰਨ 'ਚ ਇਹਨਾਂ ਦੀ ਕਾਫੀ ਅਹਿਮੀਅਤ ਹੈਗੀ। ਸਾਇੰਟੀਫਿਕਲੀ we, as a society ਦੇ ਤੌਰ ਤੇ ਵੀ ਸਾਡੀ ਇਹ ਲੌਜੀਕਲ ਨੀਡ ਹੈ ਕਿ ਅਸੀਂ ਰੁੱਖਾਂ ਦਾ ਖਿਆਲ ਰੱਖੀਏ ਔਰ ਰੁੱਖ ਲਗਾਈਏ। ਤੇ ਮੈਂ ਇਹਨਾਂ ਨੂੰ ਦੁਬਾਰਾ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਆਪਾਂ ਸਾਰੇ ਇਹਦੇ 'ਚ ਯੋਗਦਾਨ ਪਾਵਾਂਗੇ।
ਸਰ, 1 ਲੱਖ ਰੁੱਖ ਦਾ ਜਿਹੜਾ ਦਾਅਵਾ ਕੀਤਾ ਗਿਆ ਪੋਸਟਰ ਦੇ ਵਿੱਚ, ਉਹ 1 ਲੱਖ ਕਿੱਥੇ ਹੈ?
ਦੇਖੋ ਜੀ, ਗੱਲ ਕਿਸੇ ਲੱਖ ਦੀ, 2 ਲੱਖ ਦੀ ਹੋ ਸਕਦਾ, ਲੱਖ ਕਿਉਂ, ਅਸੀਂ 10 ਲੱਖ ਵੀ ਲਾ ਸਕਦੇ ਹਾਂ ਜੇ ਲਾਉਣ ਨੂੰ ਸ਼ਹਿਰ ਵਾਸੀ ਆ ਜਾਣ ਆਪਣੀ, ਤੇ ਗੱਲ ਉਹ ਨਹੀਂ ਹੁੰਦੀ। Don't go by the count, ਠੀਕ ਹੈ? 1 ਲੱਖ ਕਿਉਂ, ਅਸੀਂ ਕੋਸ਼ਿਸ਼ ਕਰਾਂਗੇ ਕਿਸੇ 1 ਲੱਖ ਤੋਂ ਵੀ ਵੱਧ ਜਾਈਏ। ਬਟ ਇੰਪੋਰਟੈਂਟ ਚੀਜ਼ ਇਹ ਹੈ ਕਿ ਇੱਕ ਇੱਕ ਆਦਮੀ ਜੇ ਇੱਕ ਰੁੱਖ ਵੀ ਲਾਂਦਾ, ਇੱਕ ਬੱਚਾ ਜਿਹੜਾ ਹੈ ਇੱਕ ਰੁੱਖ ਨੂੰ ਵੀ ਅਗਰ ਸਾਂਭ ਲੈਂਦਾ ਹੈ, ਤਾਂ ਫਿਰ ਆਪਣਾ ਭਵਿੱਖ ਜਿਹੜਾ ਹੈਗਾ ਉਜਵਲ ਹੈ।
ਸਰ, ਏਡੀਸੀ ਸਾਹਿਬ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ, ਕੋਈ ਵੀ ਬਠਿੰਡਾ ਪੁਲਿਸ ਕਰਮੀ ਅਗਰ ਪੌਦਾ ਲਗਾਉਂਦਾ ਤੇ ਉਹਦੀ ਸੰਭਾਲ ਕਰਦਾ ਹੈ, ਉਹਨੂੰ ਕਲਾਸ A certificate ਦਿੱਤਾ ਜਾਏਗਾ। ਤੁਸੀਂ ਕੀ
ਇਹਦੇ ਲਈ ਤਾਂ ਅਸੀਂ ਸਾਡੇ ਡੀਸੀ ਸਾਹਿਬ ਦਾ ਧੰਨਵਾਦੀ ਹੈਗੇ ਆ ਕਿ ਉਹਨਾਂ ਨੇ ਇੰਨੀ ਇੰਨੀ ਜਿਹੜੀ ਹੈਗੀ ਸਾਡੀ ਜਿਹੜੀ ਹੈ ਉਹ ਕੀਤੀ ਹੈ, ਐਨਕਰੇਜਮੈਂਟ ਕੀਤੀ ਹੈ, ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ।
ਕੀ ਨਾਮ ਹੈ ਤੁਹਾਡਾ, ਕੀ ਨਾਮ?
ਅਮਰ ਸਿੰਘ ਭੱਲਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ। ਸੋ ਅੱਜ ਅਸੀਂ ਸਾਡੇ ਸ਼ਹਿਰ ਬਠਿੰਡਾ ਦੇ ਵਿੱਚ ਰੁੱਖ ਲਗਾਉਣ ਦੀ ਮੁਹਿੰਮ ਹੈ ਜਿਹੜੀ, ਉਸ ਦੀ ਸ਼ੁਰੂਆਤ ਕੀਤੀ ਹੈ। ਅੱਜ ਪਹਿਲੇ ਪੜਾਅ ਦੇ ਵਿੱਚ ਸਾਡੇ ਇੰਪਰੂਵਮੈਂਟ ਟਰਸਟ ਦੀ ਸਕੀਮ ਹੈ ਟਰਾਂਸਪੋਰਟ ਨਗਰ, ਇੱਥੇ ਅਸੀਂ 800 ਬੂਟਾ ਜਿਹੜਾ ਹੈਗਾ ਉਹ ਅੱਜ ਲਾ ਰਹੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਇਹ ਮੁਹਿੰਮ ਜਾਰੀ ਰਹਿਣੀ ਹੈ। ਪਿਛਲੇ ਸਾਲ ਵੀ ਅਸੀਂ 1000 ਬੂਟਾ ਲਾਇਆ ਸੀ ਔਰ ਸਾਨੂੰ ਖੁਸ਼ੀ ਹੈ, ਸਾਨੂੰ ਸਾਰਿਆਂ ਨੂੰ, ਸਾਨੂੰ ਸ਼ਹਿਰ ਨਿਵਾਸੀਆਂ ਨੂੰ ਕਿ ਜਿਹੜੇ ਪੌਦੇ ਅਸੀਂ ਪਿਛਲੇ ਸਾਲ ਲਾਏ ਸੀ ਉਹ ਅੱਜ ਗਰੋਥ ਕਰਕੇ 7-7, 8-8 ਫੁੱਟ ਦੇ ਜਿਹੜੇ ਹੋ ਚੁੱਕੇ ਆ। ਸੋ ਇਸ ਕਰਕੇ ਰੁੱਖ ਲਗਾਉਣ ਦੇ ਨਾਲੋਂ ਵੱਧ ਜ਼ਰੂਰੀ ਰੁੱਖਾਂ ਨੂੰ ਸੰਭਾਲਣਾ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਰੁੱਖ ਲਗਾਓ ਵੀ, ਪਰ ਲਗਾਏ ਹੋਏ ਰੁੱਖਾਂ ਨੂੰ ਸੰਭਾਲਣਾ ਯਕੀਨੀ ਬਣਾਓ ਤਾਂ ਜੋ ਆਪਣੀਆਂ ਸੇਵਾਵਾਂ ਜਿਹੜੀਆਂ ਹੈਗੀਆਂ, ਛਾਂ, ਸਾਨੂੰ ਆਕਸੀਜਨ ਜਿਹੜੇ ਵੱਡੇ ਹੋ ਕੇ ਰੁੱਖ ਉਹ ਸਾਨੂੰ ਦੇ ਸਕਣ।
ਸਰ, ਕੀ ਕਹਿਣਾ?
ਅਸੀਂ ਹਰ ਸਾਲ ਪੰਜਾਬ ਗਵਰਨਮੈਂਟ ਔਰ ਇੰਡੀਅਨ ਗਵਰਨਮੈਂਟ ਜਿਹੜੀ ਹੈ ਵਣ ਮਹਾਉਤਸਵ ਮਨਾਉਂਦੀ ਹੈ, ਜਿਹੜਾ ਮੌਨਸੂਨ ਸੈਸ਼ਨ ਸ਼ੁਰੂ ਹੋ ਚੁੱਕਿਆ ਹੈ।
ਕਿਸ ਤਰ੍ਹਾਂ ਦੇਖਦੇ ਹੋ?
ਇਸ ਸੀਜ਼ਨ ਦੇ ਵਿੱਚ ਸਭ ਤੋਂ ਵੱਧ ਬਨਸਪਤੀ ਫੁੱਲਦੀ ਫਲਦੀ ਹੈ। ਬਠਿੰਡੇ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਾਨਯੋਗ ਸਾਡੇ ਐਸਐਸਪੀ ਸਾਹਿਬ ਔਰ ਸਾਰੇ ਸਵੈ ਸੇਵੀ ਸੰਸਥਾਵਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਅਸੀਂ ਰਲ ਕੇ ਉੱਦਮ ਕੀਤਾ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਅੱਜ ਅਸੀਂ ਇਸ ਦੀ ਸ਼ੁਰੂਆਤ ਇੱਥੇ ਆ ਕੇ ਕੀਤੀ ਹੈ, ਜਿਹੜੀ ਠੰਡੀ ਸੜਕ ਦੇ ਉੱਤੇ, ਔਰ 1 ਲੱਖ ਪੌਦਾ ਲਾਉਣ ਦਾ ਟੀਚਾ ਹੈ। ਇਕੱਲਾ ਇਹੀ ਨਹੀਂ, ਅਸੀਂ ਨਸ਼ੇ ਛੱਡਣ ਦੇ ਲਈ ਵੀ ਜਵਾਨੀ ਨੂੰ ਸੁਨੇਹੇ ਦੇ ਰਹੇ ਹਾਂ ਤਾਂ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਆਕਸੀਜਨ ਮਿਲੇ, ਨੌਜਵਾਨੀ ਵਧੇ ਫੁੱਲੇ, ਪੰਜਾਬ ਅੱਗੇ ਵਧੇ। ਜਿਸ ਤਰ੍ਹਾਂ ਸਾਡਾ ਪੰਜਾਬ ਖੇਡਾਂ ਦੇ ਵਿੱਚ ਅੱਜ ਸਾਡੇ 10 ਖਿਡਾਰੀ ਨੇ ਟੀਮ 'ਚ ਇੰਡੀਆ ਦੀ, ਇਸੇ ਤਰ੍ਹਾਂ ਹਰ ਗੇਮ ਦੇ ਵਿੱਚ ਜਿਹੜੇ ਪਾਰਟੀਸਪੇਸ਼ਨ ਹੈ ਪੰਜਾਬ ਦੀ, ਉਹ ਜੇ ਸਿਹਤ ਚੰਗੀ ਹੋਏਗੀ, ਆਬੋ ਹਵਾ ਚੰਗੀ ਹੋਏਗੀ, ਤਾਂ ਇਸ ਦਾ ਉਹਨਾਂ ਨੂੰ ਜ਼ਿਆਦਾ ਫਾਇਦਾ ਮਿਲੇਗਾ। 20 ਸਾਡੇ ਖਿਡਾਰੀ ਅੱਜ ਇੰਟਰਨੈਸ਼ਨਲ ਗੇਮਾਂ ਦੇ ਵਿੱਚ ਭਾਗ ਲੈਣ ਜਾ ਰਹੇ ਆ, ਜਿਹੜੀ ਪੰਜਾਬ ਲਈ ਮਾਣ ਦੀ ਗੱਲ ਹੈ। ਅਸੀਂ ਦੁਬਾਰੇ
ਤੇ ਜਿਹੜੇ ਇਹ ਆਪਣਾ ਹੈਗੇ ਆ ਵੀ ਆਪਣਾ ਵੀ ਇਹਨਾਂ ਦੀ ਸਾਂਭ ਸੰਭਾਲ ਨਹੀਂ ਲਗਾਏ ਜਾਂਦੇ ਆ ਇਸ ਤਰ੍ਹਾਂ।
ਨਹੀਂ, ਜਿਹੜੀਆਂ ਸਵੈ ਸੰਸਥਾਵਾਂ ਨੇ ਲਾਏ ਆ, ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ ਪੂਰੀ ਜ਼ਿੰਮੇਵਾਰੀ ਦੇ ਨਾਲ। ਪਿਛਲੇ ਵਾਰ ਵੀ ਅਸੀਂ ਇੱਥੇ ਟਰਾਂਸਪੋਰਟ ਨਗਰ ਦੇ ਵਿੱਚ ਲਾਏ ਸੀ, ਸਾਰੇ ਉਹ ਜਿਹੜੇ ਪੌਦੇ ਆ ਉਹ ਕਾਇਮ ਨੇ ਔਰ ਖੜੇ ਨੇ।